ਤੁਸੀਂ ਵੀ ਰੂਟੀਨ ਦੇ ਵਿੱਚ ਵੀ ਮਿਲ ਰਹੇ ਹੋਵੋਗੇ ਤੇ ਦੋ ਤਿੰਨ ਜਣੇ, ਚਾਰ ਜਣੇ ਤੁਹਾਨੂੰ ਰੂਟੀਨ 'ਚ ਵੀ ਮਿਲ ਹੀ ਜਾਣਗੇ ਜਿਹੜੇ ਜਿਹੜੇ ਇਨਵੋਲਵਡ ਹੋਣਗੇ। ਹੁਣ ਉਹ ਤੁਸੀਂ ਇਹ ਨਹੀਂ ਕਹਿ ਸਕਦੇ ਕਿ HMP ਹੈ, ਇਨਫਲੂਐਂਜ਼ਾ ਹੈ, ਕੋਵਿਡ ਹੈ, ਕੁਛ ਹੈ, unless until it has been diagnosed properly. ਜਿੰਨੇ ਕੁ ਰੈਸਪੀਰੇਟਰੀ ਵਾਇਰਸਸ ਆਮ ਏਅਰ ਦੇ ਵਿੱਚ ਹੈਗੇ ਨੇ, ਉਸੇ ਤਰ੍ਹਾਂ ਦਾ ਹੀ ਇਹ ਨਾਰਮਲ ਜਿਹਾ ਵਾਇਰਸ ਹੈ। ਕੋਈ ਇਹੋ ਜਿਹਾ ਨਹੀਂ ਹੈ ਜੋ ਸੀਨ ਕਿ ਚਾਈਨਾ ਤੋਂ ਸ਼ੁਰੂਆਤ ਹੋਇਆ ਜਾਂ ਚਾਈਨਾ ਦੇ ਵਿੱਚ, ਚਾਈਨਾ 'ਚ ਹੋ ਸਕਦਾ ਇਸ ਵੇਲੇ ਨੰਬਰ ਆਫ ਕੇਸਸ ਜ਼ਿਆਦਾ ਹੋਣ ਜਾਂ ਹੋਰ ਰੈਸਪੀਰੇਟਰੀ ਵਾਇਰਸਸ ਦੇ ਕੇਸਸ ਜ਼ਿਆਦਾ ਹੋਣ।
ਵਾਇਰਸ ਨਵਾਂ ਨਹੀਂ ਹੈ, ਪੁਰਾਣਾ?
ਇਹ ਪੁਰਾਣਾ ਵਾਇਰਸ ਹੈ। 2001 ਤੋਂ ਇਹ ਵਾਇਰਸ ਦਾ ਹੈਗਾ, ਚੱਲ ਰਿਹਾ, ਇਹਦਾ ਡਾਇਗਨੋਜ਼ ਹੋਇਆ ਹੋਇਆ ਵਾ।
ਹੁਣ ਕਿਸੇ ਨੂੰ ਇਹ ਵਾਇਰਸ ਹੁੰਦਾ ਹੈ ਤੇ ਕੀ ਕੀ ਪ੍ਰੋਬਲਮ?
ਤੇ ਨਾਰਮਲ ਕਾਮਨ ਕੋਲਡ ਦੇ ਨੇ, ਫੀਵਰ ਹੈ ਤੇ ਖਾਂਸੀ ਹੈ, ਜ਼ੁਕਾਮ ਹੋ ਜਾਂਦਾ, ਕੁਝ ਨਹੀਂ ਹੋਰ ਇਸ ਤੋਂ ਇਲਾਵਾ ਬਹੁਤਾ। ਜੇ ਸਵੇਰਿਟੀ ਵੱਲ ਕੇਸਸ ਜਾਂਦੇ ਨੇ, ਉਹ ਸਵੇਰਿਟੀ ਵੱਲ ਬਹੁਤੇ ਉਹੀ ਨੇ ਜਾਂ ਛੋਟੇ ਬੱਚੇ ਨੇ ਜਾਂ ਬਜ਼ੁਰਗ ਨੇ ਜਾਂ ਜਿਨ੍ਹਾਂ ਦੀ ਇਮਿਊਨ ਸਿਸਟਮ ਆਪਣਾ ਵੀਕ ਹੈ। ਹੁਣ ਇੰਨਾ ਹੀ ਜਿੰਨੀ ਕੁ ਪੋਪੂਲੇਸ਼ਨ ਹੈ, ਤੁਸੀਂ ਡਾਇਗਨੋਸ ਕੀਤਾ ਹੀ ਨਹੀਂ ਜਾ ਸਕਦਾ ਕਿ ਕਿਹੜਾ ਪੇਸ਼ੈਂਟ ਕਿਹੜੇ ਵਾਇਰਸ ਨਾਲ ਇਨਵੋਲਵਡ ਹੈਗਾ, ਕਿਹੜਾ।
ਜ਼ੁਕਾਮ ਬੁਖਾਰ।
ਖਾਂਸੀ, ਜ਼ੁਕਾਮ, ਬੁਖਾਰ ਤੁਸੀਂ ਕਿੰਨਾ ਕੁ ਡਾਇਗਨੋਸਿਸ, ਉਹ ਆਮ ਲੋਕੀ on the counter medicine simple ਉਹ ਕੋਈ ਪੈਰਾਸਟਾਮੋਲ, ਬਰੂਫਨ ਲੈ ਕੇ ਤੇ ਉਹ ਚਲੇ ਜਾਂਦੇ ਨੇ, ਕੁਝ ਵੀ ਨਹੀਂ ਕਰਦੇ। ਇਹਦੇ ਵਾਸਤੇ ਕੋਈ ਬਹੁਤਾ ਕੁਝ ਕਰਨਾ ਨਹੀਂ ਪੈਂਦਾ।
ਕਰੋਨਾ ਤੋਂ ਬਾਅਦ ਹੁਣ HMP virus ਨੇ ਦਸਤਕ ਦਿੱਤੀ ਔਰ ਜਿਸ ਤੋਂ ਦੁਨੀਆ ਖਾਸੀ ਚਿੰਤਿਤ ਹੈ, ਕਿਉਂਕਿ ਕਰੋਨਾ ਦੀ ਸ਼ੁਰੂਆਤ ਵੀ ਚਾਈਨਾ ਤੋਂ ਹੋਈ ਤੇ ਹੁਣ ਵੀ ਜੋ ਖਬਰਾਂ ਆ ਰਹੀਆਂ ਨੇ, HMP virus ਦੀ ਸ਼ੁਰੂਆਤ ਜਿਹੜੀ ਹੈ ਚਾਈਨਾ ਤੋਂ ਹੋਈ, ਉੱਥੇ ਮਰੀਜ਼ਾਂ ਦੀ ਗਿਣਤੀ 'ਚ ਵਾਧਾ ਦੇਖਣ ਸੁਣਨ ਨੂੰ ਮਿਲ ਰਿਹਾ ਹੈ। ਪਰ ਇਹ ਖਬਰਾਂ ਆਉਣ ਦੇ ਨਾਲ ਹੀ ਲੋਕਾਂ ਦੇ ਵਿੱਚ ਚਿੰਤਾ ਦੀ ਲਹਿਰ ਹੈ, ਕਿਤੇ ਨਾ ਕਿਤੇ ਲੋਕਾਂ 'ਚ ਡਰ ਜਿਹੜਾ ਹੈ, ਦਹਿਸ਼ਤ ਹੈ, ਉਹ ਦੇਖਣ ਨੂੰ ਮਿਲ ਰਹੀ ਹੈ। ਕੀ ਹੈ ਇਹ ਵਾਇਰਸ, ਇਸ ਦੇ ਲੱਛਣ ਕੀ ਨੇ, ਇਸ ਦਾ ਇਲਾਜ ਕੀ ਹੈ, ਇਸ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਮੌਜੂਦ ਨੇ DrAPSingh। Doctor ਸਾਹਿਬ, PTC news ਤੁਹਾਡਾ ਸਵਾਗਤ।
ਸਤਿ ਸ਼੍ਰੀ ਅਕਾਲ ਜੀ, thank you very much.
Virus ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ, ਆਖਰ HMP virus ਹੈ ਕੀ?
HMP virus ਇੱਕ ਪੁਰਾਣਾ ਹੀ ਵਾਇਰਸ ਹੈ। ਇਹ ਹਿਊਮਨ ਮੈਟਾ ਨਿਊਮੋ ਵਾਇਰਸ ਹੈ ਪੁਰਾਣਾ, 2001 ਤੋਂ ਇਹ ਵਾਇਰਸ ਸਟਾਰਟਡ ਹੈ। ਪਹਿਲੇ ਤੋਂ ਹੀ ਇਹਦੇ ਕੇਸਿਸ ਸੀਗੇ ਤੇ ਸਿੰਪਲ ਆਮ ਜਿੰਨੇ ਕੁ ਰੈਸਪੀਰੇਟਰੀ ਵਾਇਰਸਸ ਆਮ ਏਅਰ ਦੇ ਵਿੱਚ ਹੈਗੇ ਨੇ, ਉਸੇ ਤਰ੍ਹਾਂ ਦਾ ਹੀ ਇਹ ਨਾਰਮਲ ਜਿਹਾ ਵਾਇਰਸ ਹੈ। ਕੋਈ ਇਹੋ ਜਿਹਾ ਨਹੀਂ ਹੈ ਜੋ ਸੀਨ ਕਿ ਚਾਈਨਾ ਤੋਂ ਸ਼ੁਰੂਆਤ ਹੋਇਆ ਜਾਂ ਚਾਈਨਾ ਦੇ ਵਿੱਚ, ਚਾਈਨਾ 'ਚ ਹੋ ਸਕਦਾ ਇਸ ਵੇਲੇ ਨੰਬਰ ਆਫ ਕੇਸਸ ਜ਼ਿਆਦਾ ਹੋਣ ਜਾਂ ਹੋਰ ਰੈਸਪੀਰੇਟਰੀ ਵਾਇਰਸਸ ਦੇ ਕੇਸਸ ਜ਼ਿਆਦਾ ਹੋਣ। ਇਸ ਵੇਲੇ ਸਰਦੀਆਂ ਨੇ, ਇਹ ਆਮ ਸੀਜ਼ਨ ਵੀ ਹੁੰਦਾ ਹੈ। ਸਾਡੇ ਕੋਲ ਆਪਣੇ ਕੋਲ ਇੱਥੇ ਵੀ ਹਰ ਸੈਕਿੰਡ ਪੇਸ਼ੈਂਟ ਜਿਹੜਾ ਹੈ ਉਹ ਵਿਦ ਕਾਮਨ ਕੋਲਡ ਨਾ ਆ ਰਿਹਾ।
ਵਾਇਰਸ ਨਵਾਂ ਨਹੀਂ ਹੈ, ਪੁਰਾਣਾ?
ਇਹ ਪੁਰਾਣਾ ਵਾਇਰਸ ਹੈ। 2001 ਤੋਂ ਇਹ ਵਾਇਰਸ ਦਾ ਹੈਗਾ, ਚੱਲ ਰਿਹਾ, ਇਹਦਾ ਡਾਇਗਨੋਜ਼ ਹੋਇਆ ਹੋਇਆ ਵਾ।
ਹੁਣ ਇਹ ਚਰਚਾ 'ਚ ਕਿਉਂ ਆਇਆ ਜਾਂ ਹੁਣ ਇਹਦੀ ਦਹਿਸ਼ਤ ਇੰਨੀ ਕਿਉਂ ਦੇਖੋ?
ਦਹਿਸ਼ਤ ਇਸ ਕਰਕੇ ਕਿ ਥੋੜਾ ਜਿਹਾ ਸੋਸ਼ਲ ਮੀਡੀਆ ਦਾ ਟਾਈਮ ਹੈ, ਉਹਦੀ ਸਪਰੈਡ ਸੋਸ਼ਲ ਮੀਡੀਆ ਦੇ ਵਿੱਚ ਹੈ, ਨਿਊਜ਼ ਸਪਰੈਡ ਜ਼ਿਆਦਾ ਹੋ ਜਾਂਦੀ ਹੈ। ਅਦਰਵਾਈਜ਼ ਤੁਸੀਂ ਇਹ ਨਹੀਂ ਹੈ ਕਿ ਚਾਈਨਾ ਦੇ ਵਿੱਚ, ਤੁਸੀਂ ਹੋਰ ਕੰਟਰੀਜ਼ 'ਚ ਵੀ ਦੇਖੋਗੇ ਕਿ ਕਾਫੀ ਕੇਸਿਸ ਇੰਝ ਨਾਰਮਲ ਰੂਟੀਨ ਕਾਮਨ ਕੋਲਡ ਦੇ ਕੇਸਿਸ ਹੋਣਗੇ, ਉਹ ਇਨਫਲੂਐਂਜ਼ਾ ਵਾਇਰਸ ਦੇ ਹੋਣਗੇ, ਉਹ ਹੋ ਸਕਦਾ HMP ਦੇ ਹੋਣ, ਹੋ ਸਕਦਾ ਦੂਸਰੇ ਕਿਸੇ ਵਾਇਰਸ ਦੇ ਹੋਣ, ਹੋ ਸਕਦਾ ਵਿੱਚ ਕੋਵਿਡ ਵੀ ਚੱਲ ਰਿਹਾ ਹੋਵੇ, ਥੋੜ੍ਹਾ ਬਹੁਤਾ ਕੋਵਿਡ ਦੇ ਵੀ ਕੇਸਿਸ ਹੋਣ। ਬਟ ਇਸ ਵੇਲੇ ਹੁਣ ਕੋਈ ਇਹੋ ਜਿਹੀ ਕੋਈ ਇੰਨੀ ਕੋਈ ਦਹਿਸ਼ਤ ਵਾਲੀ ਗੱਲ ਨਹੀਂ ਹੈ ਜਿੰਨੀ ਹਿਊ ਐਂਡ ਕਰਾਈ ਦਾ ਮਾਹੌਲ ਬਣਿਆ ਹੋਇਆ, ਕੁਛ ਇਹੋ ਜਿਹਾ ਨਹੀਂ ਹੈ।
ਲੱਛਣ ਕੀ ਹੈ? ਮਤਲਬ ਜੇ ਕਿਸੇ ਨੂੰ ਇਹ ਵਾਇਰਸ ਹੁੰਦਾ ਹੈ ਤੇ ਕੀ ਕੀ ਪ੍ਰੋਬਲਮ?
ਇਹਦੇ ਨਾਰਮਲ ਕਾਮਨ ਕੋਲਡ ਦੇ ਨੇ, ਫੀਵਰ ਹੈ ਤੇ ਖਾਂਸੀ ਹੈ, ਜ਼ੁਕਾਮ ਹੋ ਜਾਂਦਾ, ਕੁਛ ਨਹੀਂ ਹੋਰ ਇਸ ਤੋਂ ਇਲਾਵਾ ਬਹੁਤਾ। ਜੇ ਸਵੇਰਿਟੀ ਵੱਲ ਕੇਸਿਸ ਜਾਂਦੇ ਨੇ, ਉਹ ਸਵੇਰਿਟੀ ਵੱਲ ਬਹੁਤੇ ਉਹੀ ਨੇ ਜਾਂ ਛੋਟੇ ਬੱਚੇ ਨੇ ਜਾਂ ਬਜ਼ੁਰਗ ਨੇ ਜਾਂ ਜਿਨ੍ਹਾਂ ਦੀ ਇਮਿਊਨ ਸਿਸਟਮ ਆਪਣਾ ਵੀਕ ਹੈ, ਉਹ ਕੇਸਿਸ ਹੀ ਸਵੇਰਿਟੀ ਵੱਲ ਜਾਂਦੇ ਨੇ। ਤੇ ਉਹ ਕਿਸੇ ਵਾਇਰਸ ਨਾਲ ਵੀ ਜਾ ਸਕਦੇ ਨੇ, ਕਿਸੇ ਬੈਕਟੀਰੀਆ ਨਾਲ ਵੀ ਹੋ ਸਕਦਾ ਕਿ ਜੇ ਉਹਦਾ ਉਸ ਤੋਂ ਬਾਅਦ ਉਹਦੀ ਕੋਈ ਧਿਆਨ ਨਾ ਦਿੱਤਾ ਜਾਵੇ ਚੰਗੀ ਤਰ੍ਹਾਂ, ਉਹਦੀ ਪ੍ਰੋਪਰ ਮੈਨੇਜਮੈਂਟ ਨਾ ਮੌਕੇ 'ਤੇ ਕੀਤੀ ਜਾਵੇ, ਤੇ ਉਹ ਕਿਸੇ ਚੀਜ਼ ਨਾਲ ਵੀ, ਜਿਨ੍ਹਾਂ ਦਾ ਇਮਿਊਨ ਸਿਸਟਮ ਡਾਊਨ ਹੈ, ਉਹ ਤੇ ਕਿਸੇ ਡਿਜ਼ੀਜ਼ ਨਾਲ ਵੀ ਇਨਵੋਲਵ ਹੋ ਸਕਦੇ ਨੇ।
ਪੂਰੀ ਦੁਨੀਆ ਨੇ ਕਰੋਨਾ ਦਾ ਸੰਤਾਪ ਹੰਢਾਇਆ, ਸ਼ਾਇਦ ਇਹੀ ਕਾਰਨ ਹੈ ਕਿ ਜਦੋਂ ਵਾਇਰਸ ਨਾਮ ਸ਼ਬਦ ਸੁਣਨ ਨੂੰ ਮਿਲਿਆ ਤੇ ਲੋਕਾਂ 'ਚ ਦਹਿਸ਼ਤ ਜ਼ਿਆਦਾ ਹੈ।
ਐਕਚੁਅਲੀ ਕੋਵਿਡ ਕਰਕੇ ਹੀ ਲੋਕਾਂ ਦੇ ਵਿੱਚ ਦਹਿਸ਼ਤ ਜ਼ਿਆਦਾ ਹੈ। ਉਹ ਸਨਸਨੀ ਫੈਲਦੀ ਹੀ ਕੋਵਿਡ ਕਰਕੇ ਪਈ ਹੈ ਕਿ ਉਹ ਚਾਈਨਾ ਦਾ ਓਰੀਜਨ ਸੀਗਾ ਅਤੇ ਇਹਦੇ ਕੇਸਿਸ ਚਾਈਨਾ 'ਚ ਜ਼ਿਆਦਾ ਨੇ ਇਸ ਵੇਲੇ, ਅਤੇ ਉਹ ਇਸ ਕਰਕੇ ਹੈ ਕਿ ਜ਼ਿਆਦਾ ਲੋਕਾਂ ਦੇ ਵਿੱਚ ਹੈਗਾ। ਆਪਣੇ ਇੰਡੀਆ 'ਚ ਮੈਂ 2 ਦਿਨ ਪਹਿਲੇ ਹੀ ਨਿਊਜ਼ ਪੜ੍ਹੀ ਸੀਗੀ ਜਿਸ 'ਚ ਕਿ 3 ਕੇਸਿਸ ਉਦੋਂ ਤੱਕ ਮਿਲੇ ਹੋਏ ਸੀਗੇ, ਜਿਨ੍ਹਾਂ 'ਚੋਂ 2 ਬੱਚੇ ਡਿਸਚਾਰਜ ਹੋ ਗਏ ਹੋਏ ਨੇ। ਇੱਕ 8 ਮਹੀਨੇ ਦਾ ਬੱਚਾ ਸੀ, ਇੱਕ ਕੋਈ 3 ਸਾਲ ਦਾ ਬੱਚਾ ਸੀਗਾ, ਇੱਕ ਹੁਣ ਕੋਈ 3 ਮਹੀਨੇ ਦਾ ਬੱਚਾ ਜਿਹੜਾ ਐਡਮਿਟਡ ਹੈ। ਬਟ ਡਾਇਗਨੋਸ ਕਰਨਾ ਹੁਣ ਇੰਨਾ ਹੀ, ਜਿੰਨੀ ਕੁ ਪੋਪੂਲੇਸ਼ਨ ਹੈ, ਤੁਸੀਂ ਡਾਇਗਨੋਸ ਕੀਤਾ ਹੀ ਨਹੀਂ ਜਾ ਸਕਦਾ ਕਿ ਕਿਹੜਾ ਪੇਸ਼ੈਂਟ ਕਿਹੜੇ ਵਾਇਰਸ ਨਾਲ ਇਨਵੋਲਵਡ ਹੈਗਾ, ਕਿਹੜਾ।
ਜ਼ੁਕਾਮ ਬੁਖਾਰ।
ਖਾਂਸੀ, ਜ਼ੁਕਾਮ, ਬੁਖਾਰ ਤੁਸੀਂ ਕਿੰਨਾ ਕੁ ਡਾਇਗਨੋਸਿਸ, ਉਹ ਆਮ ਲੋਕੀ on the counter medicine simple ਉਹ ਕੋਈ ਪੈਰਾਸਟਾਮੋਲ, ਬਰੂਫਨ ਲੈ ਕੇ ਤੇ ਉਹ ਚਲੇ ਜਾਂਦੇ ਨੇ, ਕੁਝ ਵੀ ਨਹੀਂ ਕਰਦੇ। ਇਹਦੇ ਵਾਸਤੇ ਕੋਈ ਬਹੁਤਾ ਕੁਝ ਕਰਨਾ ਨਹੀਂ ਪੈਂਦਾ।
ਇਹਦਾ ਕੋਈ ਖਾਸ ਟੈਸਟ ਹੈ ਜਿਸ ਤੋਂ ਪਤਾ ਲੱਗ ਸਕਦਾ ਹੈ?
ਦੇਖੋ, ਵਾਇਰਸ ਦਾ ਤੇ ਹਰ ਵਾਇਰਸ ਟੈਸਟ ਕੀਤਾ ਜਾ ਸਕਦਾ ਹੈ ਵਾਇਰੋਲੋਜੀ ਲੈਬਸ ਦੇ ਵਿੱਚ, ਤੇ ਉਹ ਤੇ ਹਰ ਵਾਇਰਸ ਹੈ। ਇਹਦੇ ਵਿੱਚ ਸਿੰਪਲ ਬ੍ਰੋਂਕੋਸਕੋਪੀ ਕਰਕੇ ਤੇ ਉਹਦੀ ਫਲੂਇਡ ਲੈ ਕੇ ਤੇ ਉਹਦੇ ਟੈਸਟ ਕੀਤਾ ਜਾ ਸਕਦਾ, ਇਹਦੇ ਵੀ ਵਾਇਰਸ ਟੈਸਟ ਹੋ ਜਾਏਗਾ।
ਜੀ ਡਾਕਟਰ ਸਾਹਿਬ, ਟ੍ਰੀਟਮੈਂਟ ਕੀ ਹੈ?
ਬੇਸਿਕਲੀ ਇਹਦੀ ਸਿੰਪਟੋਮੈਟਿਕ ਟ੍ਰੀਟਮੈਂਟ ਹੈ। ਵਾਇਰਸ ਦਾ ਕੋਈ ਐਂਟੀਵਾਇਰਲ ਡਰੱਗਸ ਦੀ ਕੋਈ ਇਹਦੀ ਕੋਈ ਇੰਨੀ ਜ਼ਰੂਰਤ ਨਹੀਂ ਹੈ। ਸਿੰਪਟੋਮੈਟਿਕ ਫੀਵਰ ਹੈ, ਜ਼ੁਕਾਮ ਹੈ, ਤੇ ਉਹਦੀ ਸਿੰਪਟੋਮੈਟਿਕ ਜੋ ਟ੍ਰੀਟਮੈਂਟ ਅਸੀਂ ਆਮ ਕਾਮਨ ਕੋਲਡ ਦੀ ਕਰਦੇ ਹਾਂ, ਆਮ ਜਿਨ੍ਹਾਂ ਦੇ ਵਿੱਚ ਮੈਕਸੀਮਮ ਜੇ ਕੋਈ ਇਮਿਊਨ ਸਿਸਟਮ ਜਿਨ੍ਹਾਂ ਦਾ ਜ਼ਿਆਦਾ ਹੀ ਵੀਕ ਹੈ ਜਾਂ ਜਿਹੜੇ ਕੋਈ ਪਹਿਲੇ ਹੀ ਐਸਥਮਾ ਜਾਂ ਬ੍ਰੌਂਕਾਈਟਸ ਦੇ ਪੇਸ਼ੈਂਟ ਨੇ ਜਾਂ ਜਿਹੜੇ ਕੋਈ ਰੈਸਪੀਰੇਟਰੀ ਡਿਜ਼ੀਜ਼ਸ ਦੇ ਪਹਿਲੇ ਦੇ ਪੇਸ਼ੈਂਟ ਨੇ, ਉਹਨਾਂ ਨੂੰ ਲਈ ਥੋੜ੍ਹਾ ਜਿਹਾ ਵਰੀਸਮ। ਕੋਈ ਵੀ ਵਾਇਰਸ ਹੈ, ਉਹ ਜਿੰਨਾ ਕੁ ਕੋਈ ਹੋਰ ਵਾਇਰਸ ਉਹਨਾਂ ਲਈ ਵਰੀਸਮ ਹੈ, ਉਹਨਾਂ ਕੁ ਹੀ ਇਹ ਹੈ।
ਕਿਸ ਏਜ ਗਰੁੱਪ ਨੂੰ ਜ਼ਿਆਦਾ ਪ੍ਰਭਾਵਿਤ ਕਰਦਾ ਹੈ? ਕਿਉਂਕਿ ਸੁਣਨ ਚ ਆਇਆ ਬੱਚਿਆਂ ਨੂੰ ਜ਼ਿਆਦਾ।
ਨਹੀਂ, ਬੱਚੇ ਇਨਵੋਲਵਡ ਜ਼ਿਆਦਾ ਹੁੰਦੇ ਨੇ, ਪਰ ਬੱਚੇ ਉਸੇ ਤਰ੍ਹਾਂ ਹੀ ਜਿਵੇਂ ਦੂਜੇ ਵਾਇਰਸਸ ਨਾਲ ਇਨਵੋਲਵ ਹੁੰਦੇ ਨੇ, ਉਵੇਂ ਹੀ ਇਸ ਨਾਲ ਨੇ। ਤੇ ਜਾਂ ਅਡਲਟ, ਜਿਹੜੇ ਓਲਡਰ ਅਡਲਟਸ ਨੇ, ਓਲਡ ਏਜ ਵਿੱਚ ਇਨਵੋਲਵਮੈਂਟ ਜ਼ਿਆਦਾ ਹੈ, ਕਿਉਂਕਿ ਉਹਨਾਂ ਦਾ ਵੀ ਇਮਿਊਨ ਸਿਸਟਮ ਏਜ ਕਰਕੇ ਥੋੜ੍ਹਾ ਜਿਹਾ ਵੀਕ ਹੋ ਜਾਂਦਾ। ਇਹ ਉਹਨਾਂ ਦੇ ਵਿੱਚ ਹੀ ਹੈ ਜਿਨ੍ਹਾਂ ਦਾ ਇਮਿਊਨ ਸਿਸਟਮ ਵੀਕ ਹੈ। ਬੱਚੇ ਵੀ ਉਹ ਇਨਵੋਲਵ ਹੁੰਦੇ ਨੇ ਜਿਨ੍ਹਾਂ ਦਾ ਇਮਿਊਨ ਸਿਸਟਮ ਜ਼ਿਆਦਾ ਵੀਕ ਹੈ।
ਸਰਦੀ ਜ਼ਿਆਦਾ ਵਧੀ ਹੋਈ ਹੈ, ਕੜਾਕੇ ਠੰਡ ਪੈ ਰਹੀ ਹੈ, ਇਹਦਾ ਪ੍ਰਭਾਵ ਜ਼ਿਆਦਾ ਦੇਖਣ ਨੂੰ ਮਿਲ ਸਕਦਾ ਹੈ?
ਨਹੀਂ, ਇਸ ਤਰ੍ਹਾਂ ਦਾ ਦੇਖੋ, ਇਹ ਤੇ ਰੂਟੀਨ ਇਹ ਵਾਲਾ ਸੀਜ਼ਨ ਤੇ ਤੁਹਾਨੂੰ ਵੀ ਪਤਾ ਹੈ ਕਿ ਸਰਦੀਆਂ ਦੇ ਇਹਨਾਂ ਦਿਨਾਂ ਦੇ ਵਿੱਚ ਕਾਮਨ ਕੋਲਡ ਕਾਫੀ ਜ਼ਿਆਦਾ ਕਾਮਨ ਹੁੰਦਾ ਹੀ ਹੈ, ਹੁੰਦਾ। ਸੋ ਤੁਸੀਂ ਵੀ ਰੂਟੀਨ ਦੇ ਵਿੱਚ ਵੀ ਮਿਲ ਰਹੇ ਹੋਵੋਗੇ ਤੇ ਦੋ ਤਿੰਨ ਜਣੇ, ਚਾਰ ਜਣੇ ਤੁਹਾਨੂੰ ਰੂਟੀਨ 'ਚ ਵੀ ਮਿਲ ਹੀ ਜਾਣਗੇ ਜਿਹੜੇ ਜਿਹੜੇ ਇਨਵੋਲਵਡ ਹੋਣਗੇ। ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਕਿ HMP ਹੈ, ਇਨਫਲੂਐਂਜ਼ਾ ਹੈ, ਕੋਵਿਡ ਹੈ, ਕੁਛ ਹੈ, unless until it has been diagnosed properly. ਕੁਝ ਵੀ ਨਹੀਂ ਹੈਗਾ।
ਆਮ ਤੌਰ ਤੇ ਕੀ ਮੈਸੇਜ ਦਿਓਗੇ ਸਾਡੇ ਦਰਸ਼ਕਾਂ ਨੂੰ, ਕੀ ਪਰਹੇਜ਼ ਕੀਤਾ ਜਾ ਸਕਦਾ, ਕਿਸ ਤਰ੍ਹਾਂ ਇਸ ਤੋਂ ਬਚਿਆ ਜਾ ਸਕਦਾ?
ਦੇਖੋ, ਆਮ ਕਾਮਨ ਕੋਲਡ ਵਾਸਤੇ ਜਿੰਨੇ ਕੁ ਪ੍ਰੀਕਾਸ਼ਨਸ ਅਸੀਂ ਲੈਂਦੇ ਆ, ਉਨੀਆਂ ਕੋਈ ਪ੍ਰੀਕਾਸ਼ਨ ਲੈਣ ਦੀ ਲੋੜ ਹੈ ਕਿ ਇਹਦੇ ਵਾਸਤੇ ਮਾਸਕ ਤੁਸੀਂ ਜਿਹਨੂੰ ਹੈ, ਜਿਹੜਾ ਇਨਵੋਲਵਡ ਹੈ, ਉਹ ਮਾਸਕ ਲਗਾ ਕੇ ਰੱਖ ਲਵੇ ਤੇ ਜਿਹਦਾ ਇਮਿਊਨ ਵੀਕ ਹੈ, ਉਹ ਮਾਸਕ ਲਗਾ ਕੇ ਰੱਖ ਲਵੇ ਕਿ ਉਹ ਇਨਵੋਲਵ ਨਾ ਹੋਵੇ ਤੇ ਜਿਹੜਾ ਦੂਜਾ ਉਹ ਸਪਰੈਡਰ ਨਾ ਬਣੇ।
ਯਾਨੀ ਚਿੰਤਾ ਦੀ ਕੋਈ ਗੱਲ
ਨਹੀਂ, ਚਿੰਤਾ ਵਾਲਾ ਇਹੋ ਜਿਹਾ ਕੋਈ ਵਿਸ਼ਾ ਨਹੀਂ ਹੈਗਾ। ਕੋਈ ਮੇਜਰ ਕੋਈ ਬਹੁਤ ਜ਼ਿਆਦੀਆਂ ਤਿਆਰੀਆਂ ਕਰਨ ਦੀ ਕੋਈ ਇਹੋ ਜਿਹਾ ਮੇਰੇ ਨਹੀਂ ਖਿਆਲ 'ਚ ਕੋਈ ਇਹੋ ਜਿਹਾ ਵਿਸ਼ਾ ਬਣੇਗਾ, ਇਹੋ ਜਿਹੀ ਕੋਈ ਗੱਲ।
ਜਿਸ ਤਰ੍ਹਾਂ DrAPSingh ਨੇ ਜਾਣਕਾਰੀ ਦਿੱਤੀ ਹੈ, ਉਸ ਅਨੁਸਾਰ HMP virus ਇੱਕ ਆਮ ਜ਼ੁਕਾਮ ਬੁਖਾਰ ਦੀ ਵਰਗੀ ਬਿਮਾਰੀ, ਇੱਕ ਆਮ ਵਾਇਰਸ ਹੈ ਜੋ 2001 ਤੋਂ ਪਹਿਲਾਂ ਤੋਂ ਹੀ ਪ੍ਰਭਾਵੀ ਹੈ ਔਰ ਇਸ ਦਾ ਇਲਾਜ ਜਿਹੜਾ ਹੈ ਆਮ ਦਵਾਈਆਂ ਦੇ ਨਾਲ ਮੁਮਕਿਨ ਹੈ। ਇਸ ਦੀ ਕੋਈ ਖਾਸ ਵਾਰਡ ਬਣਾਉਣ ਦੀ ਜਾਂ ਖਾਸ ਤਿਆਰੀਆਂ ਕਰਨ ਦੀ ਕੋਈ ਲੋੜ ਨਹੀਂ, ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਆਪਣਾ ਧਿਆਨ ਰੱਖੋ, ਖੁਸ਼ ਰਹੋ, ਆਬਾਦ ਰਹੋ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.